ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਦੋ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ?
ਹਾਂਜੀ ਹਾਂਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਹਾਂ, ਬੋਹੜ ਸਿੰਘ ਜੀ, ਪਿੰਡ ਭਾਈਰੂਪਾ ਜੀ।
ਠੀਕ ਹੈ ਜੀ। ਤਹਿਸੀਲ?
ਤਹਿਸੀਲ ਫੂਲ ਜੀ।
ਜ਼ਿਲ੍ਹਾ ਬਠਿੰਡਾ।
ਬਠਿੰਡਾ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
94799 ਜੀ 05853 ਜੀ।
ਠੀਕ ਹੈ ਜੀ। ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਜੀ।
ਕਦੋਂ ਸੂਈ ਹੈ ਵੀਰੇ?
ਇਹ ਤੜਕੇ ਸੂਈ 4 ਵਜੇ।
4 ਵਜੇ।
ਹਾਂਜੀ।
ਬੱਚਾ ਕੀ ਦਿੱਤਾ?
ਬੱਚਾ ਦਿੱਤਾ ਜੀ।
ਬੱਚਾ ਦਿੱਤਾ ਬਾਈ। ਜੇਰ ਪੈਣੀ ਆ ਹਨਾ ਜੀ?
ਹਾਂਜੀ ਹਾਂਜੀ।
ਠੀਕ ਹੈ। ਕਿੰਨਾ ਕੁ ਬੋਲਾ ਕੱਢਿਆ ਬਾਈ ਨੇ?
ਉਹ 2-2.5 ਕਿਲੋ ਕੱਢਿਆ ਜੀ।
ਓਕੇ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਉਹ 14-15 ਲੀਟਰ ਦੀ ਉਮੀਦ ਹੈ ਜੀ।
ਸਹੀ ਹੈ।
15 ਲੀਟਰ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ, ਗਰਮੀ ਦਾ ਤੋਹਫਾ, ਗਰਮੀ ਘੱਟ ਮੰਨੂ, ਫੈਂਟ ਫੁੰਡ ਚੰਗੀ ਆਊ। ਸੂਈ ਸਵਾਈ ਆ, ਬੱਚਾ ਬੱਚਾ ਦੇ ਤਾਂ ਜੇਰ ਥੋੜੇ ਟਾਈਮ ਦੀ ਗਰਮਾਂ ਦੀ ਪੈ ਜਾਣੀ ਆ। ਫੇਸ ਦੀ ਬਿਊਟੀ ਕਮਾਲ ਦੀ ਆ, ਪ੍ਰਿੰਟ ਪ੍ਰਿੰਟ ਚੰਗਾ, ਮੱਝ ਨਾਲ ਦਾ ਦੁੱਧ ਦੇਣਾ, ਫੈਂਟ ਫੁੱਲ ਆਉਣੀ ਆ, ਗਰਮੀ ਨਹੀਂ ਮੰਨਦੀ, ਤੋਹਫਾ ਬਾਈ ਗਰਮੀਆਂ ਦਾ। ਕੀ ਮੁੱਲ ਆ ਵੀਰੇ ਜਾਇਜ਼ ਆ?
ਮੁੱਲ ਬਾਈ 42,000 ਦੇ ਦਾਂਗੇ ਜੀ।
ਮਾਨਤਾਨ ਹੋ ਜੂ?
ਹਾਂਜੀ ਹਾਂਜੀ।
ਓਕੇ ਬਾਈ, 42,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਥਣ ਨੇੜ ਤੋਂ ਚੈੱਕ ਕਰਵਾਨੇ, ਇੱਕ ਨੰਬਰ ਥਣ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਠੰਡੀ ਠੁੰਡੀ ਫੁੱਲ ਆ ਬਾਈ?
ਠੰਡੀ ਬਹੁਤ ਹੈ ਜੀ।
ਠੀਕ ਆ।
ਮਰਜ਼ੀ ਹੱਥ ਮਾਰੀ ਜੀ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਕਰਮ ਵਾਲੀ ਫੁੱਲ ਆ ਬਾਈ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਦੂਜਾ ਹੀ ਹੈ ਜੀ।
ਕਿੰਨੇ ਦਿਨ ਲਊਗੀ?
ਇਹ ਹਫਤਾ ਲੈ ਜੀ, 5-7 ਦਿਨ ਬਸ।
ਓਕੇ ਬਾਈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਉਹ ਤਾਂ 15 ਤੋਂ 20 ਲੀਟਰ ਦੇ ਦੂ ਬਾਈ ਇਹ।
ਓਕੇ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੇਸ ਬੜਾ ਚੰਗਾ, ਕੱਦ ਫੁੱਲ ਆ, ਪਲੀ ਵੀ ਫੁੱਲ ਆ, ਬਰੀਡ ਫੁੱਲ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਆ ਬਾਈ। ਚਵਾਈ ਚੂਈ ਕਰਮ ਵਾਲੀ ਦੀ ਬਹੁਤ ਚੰਗੀ ਨਿਕਲੂ, ਜਿਹੜੇ ਹਿਸਾਬ ਨਾਲ ਥਣ ਲੱਗਿਆ। ਤੋਰਾ ਬਰੀਡ ਚੈੱਕ ਕਰੋ, ਇੱਕ ਨੰਬਰ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਆ?
ਇਹ ਬਾਈ ਜੀ 62,000 ਦੇ ਦਾਂਗੇ ਜੀ।
62,000 ਦੀ ਬਾਈ ਕਹਿੰਦਾ ਵਹਿੜ ਦੇ ਦਿਆਂਗੇ, ਠੀਕ ਹੈ ਕਿ ਨਹੀਂ? ਵਹਿੜ ਚੰਗੀ ਆ, ਪਲੀ ਵੀ ਬਹੁਤ ਆ, ਜਾਨ ਪੂਰੀ ਹੈਗੀ, ਕੋਈ ਲਿੱਸੀ ਨਹੀਂ ਲਾਵੀਂ ਨੀ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਕਰਮ ਵਾਲੀ ਨੇ ਫੇਰ ਸੂਣਾ ਗਾ। ਢਿੱਲਾਂ ਦੇਖੋ, ਢਿੱਲਾਂ ਬਹੁਤ ਦਿਖਾਉਂਦੀ ਆ, ਪੂਰਾ ਪੰਡ ਵਾਲਾ ਲੇਵਾ ਲੈ ਕੇ ਨਾ ਫੇਰ ਸੂਣਾ ਕਰਮ ਵਾਲੀ ਨੇ। ਬਰੀਡ ਇੱਕ ਨੰਬਰ। ਨਾੜਾਂ ਨੂੜਾਂ ਬਹੁਤ ਆ ਨਾ ਲੇਵੇ ਤੇ।
ਹਾਂਜੀ ਹਾਂਜੀ, ਦੁੱਧ ਵਾਲੀ ਹੈ ਜੀ।
ਕੱਚੀ ਕੱਚੀ ਹੋਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਸ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਵੀਰੇ?
ਦੂਜਾ ਹੀ ਹੈ ਬਾਈ ਜੀ।
ਕਿੰਨੇ ਦਿਨ ਲਊਗੀ?
5-7 ਦਿਨ ਇਹ ਲੈ ਜੀ ਬਾਈ ਜੀ।
ਓਕੇ ਬਾਈ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
17-18 ਲੀਟਰ ਦੀ ਉਮੀਦ ਹੈ ਬਾਈ ਇਹਦਾ।
ਸਹੀ ਆ।
ਹਾਂਜੀ।
ਵਹਿੜ ਚੰਗੀ ਆ, ਰਾਜੀ ਫੁੱਲ ਆ, ਬਰੀਡ ਫੁੱਲ ਆ, ਫੇਸ ਬੜਾ ਚੰਗਾ, ਪ੍ਰਿੰਟ ਚੰਗਾ, ਥਣ ਲੇਵਾ ਬਹੁਤ ਚੰਗਾ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ। ਬਿਊਟੀ ਚੈੱਕ ਕਰ ਲਓ ਕਰਮ ਵਾਲੀ ਦੀ, ਇੱਕ ਨੰਬਰ ਆ ਬਾਈ। ਕੀ ਮੁੱਲ ਆ ਭਰਾ ਜਾਇਜ਼ ਦਾ?
ਹੁਣ ਬਾਈ 62 ਦੀ ਇਹ ਦੇਵਾਂਗੇ ਜੀ।
ਠੀਕ ਆ ਬਾਈ।
ਹਾਂਜੀ।
62,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਕੱਚੀ ਕੱਚੀ ਆ, ਢਿੱਲਾਂ ਦੇਖੋ, ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਫਿਰ ਸੂਣਾ। ਥਣ ਬਹੁਤ ਚੰਗਾ ਲੱਗਿਆ। ਵੱਡੀ ਗੱਲ ਫੈਟ ਇਹਦੀ ਵੀ ਫੁੱਲ ਆਊ, ਗਰਮੀ ਗੁਰਮੀ ਨਹੀਂ ਮੰਨਦੀ। ਕਿਆ ਬਾਤ ਆ, ਥਣ ਬੜਾ ਚੰਗਾ ਹਨਾ।
ਹਾਂਜੀ।
ਠੰਡੀ ਠੁੰਡੀ ਫੁੱਲ ਆ ਬਾਈ।
ਤੇ ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।